ਹੁੰਦੀ ਹੈ। ਇਧਰੋਂ ਚੱਕ ਕੇ ਵੇਖ ਲਓ ਵੀ ਮੋਟਰਸਾਈਕਲ ਅੱਗੇ ਘੱਟੋ ਘੱਟ ਵੀ ਸੌ ਫੁੱਟ ਮੋਟਰਸਾਈਕਲ ਚੱਕ ਕੇ ਮਾਰਿਆ ਗੱਡੀ ਨੇ, ਉੱਥੋਂ ਐਕਸੀਡੈਂਟ ਹੋਇਆ।
ਬਹੁਤ ਦੂਰ ਮੰਦਰ ਕੋਲ ਮਾਰਿਆ ਚੱਕ ਕੇ।
ਵੇਖੋ ਤੁਸੀਂ, ਉਹ ਜੀਰੀ ਖਿਲ ਰਹੀ ਹੋਈ ਹੈ।
ਤੇ ਮੋਟਰਸਾਈਕਲ ਤੇ ਕਿੰਨੇ ਕੁ ਜਾਣੇ ਸਵਾਰ ਸੀਗੇ?
ਇੱਕ ਤਿੰਨ ਜਣੇ ਸਨ ਜੀ, ਇੱਕ ਇੱਕ ਨੰਬਰਦਾਰ ਹੈ ਚਾਬੇ ਪਿੰਡ ਦਾ, ਹੰਸਾ ਨੰਬਰਦਾਰ, ਤੇ ਉਹਦੇ ਨਾਲ ਦੋ ਬੱਚੇ ਸਨ।
ਤਿੰਨ, ਦੋ ਬੱਚੇ ਸੀਗੇ। ਹਾਂਜੀ ਹਾਂ, ਹੰਸਰਾਜ।
ਹੰਸਰਾਜ।
ਇੱਧਰ ਲੈ।
ਸਾਨੂੰ ਮਾਲਕ ਤੇ ਦੱਸਣ ਇਹਦਾ। ਬਾਈ ਜੀ, ਜਿੱਦਣ ਦੀ ਇਹ ਸੜਕ ਬਣੀ ਹੈ, ਠੀਕ ਹੈ ਜੀ, ਇੱਥੋਂ ਗੱਡੀਆਂ ਆਉਂਦੀਆਂ ਬਹੁਤ ਤੇਜ਼ ਰਫ਼ਤਾਰ ਦੇ ਵਿੱਚ ਤੇ ਰੋਡ ਨਿਕਲਦਾ ਮਹਮੂਦਪੁਰ ਤੋਂ ਆ ਰਿਹਾ। ਜਿਹੜਾ ਵੀ ਬੰਦਾ ਇੱਥੋਂ ਆਉਂਦਾ, ਅਚਾਨਕ ਜਿਵੇਂ ਗੱਡੀ ਸੌ ਤੇ ਆਉਂਦੀ ਹੁੰਦੀ ਹੈ, ਇਧਰੋਂ ਚੱਕ ਕੇ ਵੇਖ ਲਓ ਵੀ ਮੋਟਰਸਾਈਕਲ ਅੱਗੇ ਘੱਟੋ ਘੱਟ ਵੀ ਸੌ ਫੁੱਟ ਮੋਟਰਸਾਈਕਲ ਚੱਕ ਕੇ ਮਾਰਿਆ ਗੱਡੀ ਨੇ, ਉੱਥੋਂ ਐਕਸੀਡੈਂਟ ਹੋਇਆ।
ਬਹੁਤ ਦੂਰ ਮੰਦਰ ਕੋਲ ਮਾਰਿਆ ਚੱਕ ਕੇ।
ਵੇਖੋ ਤੁਸੀਂ, ਉਹ ਜੀਰੀ ਖਿਲ ਰਹੀ ਹੋਈ ਹੈ।
ਤੇ ਮੋਟਰਸਾਈਕਲ ਤੇ ਕਿੰਨੇ ਕੁ ਜਾਣੇ ਸਵਾਰ ਸੀਗੇ?
ਇੱਕ ਤਿੰਨ ਜਣੇ ਸਨ ਜੀ, ਇੱਕ ਇੱਕ ਨੰਬਰਦਾਰ ਹੈ ਚਾਬੇ ਪਿੰਡ ਦਾ, ਹੰਸਾ ਨੰਬਰਦਾਰ, ਤੇ ਉਹਦੇ ਨਾਲ ਦੋ ਬੱਚੇ ਸਨ।
ਤਿੰਨ, ਦੋ ਬੱਚੇ ਸੀਗੇ। ਹਾਂਜੀ ਹਾਂ, ਹੰਸਰਾਜ।
ਹੰਸਰਾਜ ਦੀ ਤੇ ਉਹਦੇ ਬੇਟੇ ਦੀ ਤੇ ਪੋਤਰੇ ਦੀ ਮੌਤ ਹੋ ਗਈ ਹੈ ਜੀ। ਜਿਹੜਾ ਬੱਚਾ, ਇੱਕ ਬੱਚਾ ਲੈ ਕੇ ਗਏ ਨੇ, ਬਾਕੀ ਹੁਣ
ਹਾਂ, ਉਹ ਵੀ ਡੈੱਡ ਹੋ ਗਏ ਮੌਕੇ ਤੇ ਹੀ। ਉਹ ਕੁਚਲਦਾ ਲੈ ਗਿਆ ਉੱਥੋਂ ਤੱਕ ਮੰਦਰ ਤੱਕ।
ਦੋ ਬੱਚੇ ਸੀ ਤੇ ਇੱਕ ਮੋਟਰਸਾਈਕਲ ਚਾਲਕ ਸੀਗਾ।
ਹਾਂ, ਇੱਕ ਮੋਟਰਸਾਈਕਲ ਚਾਲਕ ਸੀ ਜੀ। ਹਾਂਜੀ,
ਇਹ ਕਿੰਨੀ ਕੁ ਦੇਰ ਪਹਿਲਾਂ ਦੀ ਗੱਲ ਹੈ ਇਹ?
ਇਹ ਥੋੜਾ ਅੱਧੇ ਘੰਟੇ ਦੀ ਗੱਲ
ਅੱਧੇ ਘੰਟੇ ਤੱਕ, ਅੱਧੇ
ਅੱਧਾ ਘੰਟਾ
ਹੋਈ ਹੈ।
ਘੰਟੇ ਦੀ ਗੱਲ ਹੈ।
ਪਹਿਲਾਂ ਦੀ।
ਹਾਂਜੀ ਹਾਂਜੀ।
ਹਾਂਜੀ ਹਾਂ, ਉਹ ਗੱਡੀ ਦੇਖੋ, ਗੱਡੀ ਕਿਵੇਂ ਪਲਟੀਆਂ ਖਾ ਗਈ ਹੈ ਗੱਡੀ, ਉਹ ਨਾ ਸਾਹਮਣੇ।
ਇੱਕ ਤਾਂ ਵੀਰ ਜੀ ਇੱਥੇ ਨਾ ਸਪੀਡ ਬ੍ਰੇਕਰ ਹੋਣੇ ਚਾਹੀਦੇ ਨੇ ਜੀ। ਇੱਕ ਇੱਥੇ ਵਿਜ਼ੀਬਿਲਟੀ ਦੀ ਬੜੀ ਦਿੱਕਤ ਹੈ, ਸਾਈਡ ਵਾਲਾ ਕੋਈ ਮਿਰਰ ਵਗੈਰਾ ਲਗਾਇਆ ਜਾਵੇ, ਜਿੱਦਾਂ ਮਤਲਬ ਪਤਾ ਲੱਗੇ ਕਿਸੇ ਨੂੰ ਵੀ ਹਾਂ ਕੋਈ ਚੀਜ਼ ਆਉਂਦੀ ਹੋਵੇ। ਇੱਥੇ ਕਈ ਵਾਰ ਹਾਦਸਾ ਹੋਣ ਦੀ ਮਤਲਬ ਉਹ ਹੋਈ ਹੈ ਜੀ, ਦਿੱਕਤ ਆ ਰਹੀ ਹੈ ਜੀ ਇੱਥੇ।
ਹੁਣ ਤੁਹਾਡੇ ਆ ਜਿਹੜੀ ਜਾਣਕਾਰੀ ਤਹਿਤ ਕਿ ਵੀ ਇੱਕ ਬੱਚੇ ਦੀ ਤੇ ਇੱਕ ਵਿਅਕਤੀ ਦੀ ਡੈਥ ਹੋ ਗਈ ਹੈ ਤੇ ਇੱਕ ਬੱਚਾ ਜ਼ਖਮੀ ਹੈ ਜਿਹਨੂੰ ਚੰਡੀਗੜ੍ਹ ਲੈ ਗਏ ਨੇ।
ਹਾਂਜੀ ਹਾਂਜੀ। ਬਾਕੀ ਹਾਂਜੀ, ਬਾਕੀ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਗੱਡੀ ਚੱਕਣ ਆ ਗਏ ਨੇ, ਅਜੇ ਤੱਕ ਸਾਨੂੰ ਅਜੇ ਤੱਕ ਗੱਡੀ ਮਾਲਕਾਂ ਦਾ ਕੋਈ ਦੱਸਿਆ ਨਹੀਂ ਹੈਗਾ ਜੀ ਇਹਨਾਂ ਨੇ, ਠੀਕ ਹੈ ਨਾ ਜੀ।
ਕੋਈ ਇਨਸਾਫ ਨਹੀਂ ਮਿਲਿਆ ਜੀ ਸਾਨੂੰ ਮਾਲਕਾਂ ਨੂੰ ਚੱਕੋ ਪਹਿਲਾਂ।
ਗਰੀਬ ਬੰਦਾ ਜੀ ਉਹ ਪਿੰਡ ਦਾ ਜਿਹੜਾ ਵੀ ਹੈਗਾ, ਜਿਹੜੀ ਡੈਥ ਹੋਈ ਹੈ, ਉਹਨੂੰ ਵਿਚਾਰੇ ਨੂੰ ਥੋੜਾ ਇਨਸਾਫ ਮਿਲਣਾ ਚਾਹੀਦਾ ਜੀ।
ਹਾਂਜੀ ਹਾਂ,
ਇਹ ਅਸੀਂ ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਤੋਂ। ਠੀਕ ਹੈ, ਧੰਨਵਾਦ।
ਧੰਨਵਾਦ। ਇਹ ਕਿਵੇਂ ਹੋਇਆ ਬਾਈ ਜੀ ਇਹ
ਇਹ ਦੇਖੋ ਜੀ, ਪਿੰਡ ਤੋਂ ਆ ਰਹੇ ਸੀਗੇ, ਠੀਕ ਹੈ ਜੀ, ਆ ਰੋਡ ਤੇ ਸਪੀਡ ਨਾਰਮਲ ਸਪੀਡ ਸੀਗੀ, ਨਾਲ ਬੱਚੇ ਸੀਗੇ, ਕੋਈ ਥੈਲਾ ਸੀਗਾ।
ਮੋਟਰਸਾਈਕਲ ਸਵਾਰ ਦੀ?
ਹਾਂਜੀ, ਨਾਰਮਲ ਹੌਲੀ ਸਪੀਡ ਸੀਗੀ, ਤਾਂ ਗੱਡੀ ਆ ਰਹੀ ਸੀ ਓਵਰ ਸਪੀਡ, ਜ਼ਿਆਦਾ ਸਪੀਡ ਸੀ, ਗੱਡੀ ਨੂੰ ਕੁਝ ਦਿਖਿਆ ਨਹੀਂ ਹੈਗਾ ਕੁਝ ਵੀ। ਤਾਂ ਜਿਵੇਂ ਮੋਟਰਸਾਈਕਲ ਦੇ ਉੱਪਰ ਗੱਡੀ ਚੜੀ ਹੈ, ਨਾਲ ਕੁਚਲਦੀ ਲੈ ਗਈ, ਉਹ ਸਮੁੰਦਰ ਤੱਕ ਲੈ ਗਈ ਜੀ ਮੋਟਰਸਾਈਕਲ। ਖੇਤਾਂ 'ਚੋਂ ਮੋਟਰਸਾਈਕਲ ਕੱਢਿਆ ਜੀ, ਪਲਟੀਆਂ ਲਵਾਤੀਆਂ, ਮੋਟਰਸਾਈਕਲ ਬੱਚਾ ਕਿਤੇ ਪਿਆ ਜੀ, ਲੱਤਾਂ ਬਾਹਾਂ ਕਿਤੇ ਪਈਆਂ ਜੀ, ਚੱਕ ਕੇ ਸਾਰਾ ਲੈ ਗਏ ਜੀ। ਉਹ ਗੱਡੀ ਇੱਧਰ ਪਈ ਹੈ ਜੀ ਨਾਲ, ਤੁਸੀਂ ਦੇਖ ਸਕਦੇ ਹੋ ਗੱਡੀ ਬਹੁਤ ਬੁਰੀ ਤਰ੍ਹਾਂ ਜੀ ਉਹਨੂੰ ਘਸੀੜਿਆ ਗਿਆ ਔਰ ਨਾਲ ਦੀ ਨਾਲ ਹੀ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ ਹੈ ਜੀ।
ਗੱਡੀ ਬਹੁਤ ਤੇਜ਼ ਸੀ।
ਹਾਂਜੀ, ਗੱਡੀ ਸਪੀਡ ਸੀਗੀ, ਓਵਰ ਸਪੀਡ ਸੀਗੀ। ਇੱਥੇ ਮਾਲਕਾਂ ਨੂੰ ਚੱਕਿਆ ਜਾਵੇ, ਬੁਲਾਇਆ ਜਾਵੇ, ਇਨਸਾਫ ਦਿੱਤਾ ਜਾਵੇ ਜੀ। ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ। news ਦੇਖ ਰਹੇ ਸਾਰੇ ਸਰੋਤਿਆਂ ਨੂੰ, ਪਾਠਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਖੜੇ ਆ ਮਾਈਸਾ ਰੋਡ ਦੇ ਉੱਤੇ ਖੜੇ ਆ ਖੜੇ ਆ ਇੱਥੇ ਮਾਈਸਾ ਰੋਡ ਦੇ ਉੱਤੇ ਖੜੇ ਆ ਤੇ ਹੁਣੇ ਹੁਣੇ ਤਕਰੀਬਨ ਅੱਧਾ ਘੰਟਾ ਪਹਿਲਾਂ ਜਾਣਕਾਰੀ ਮਿਲੀ ਹੈ, ਇਸ ਰੋਡ ਦੇ ਉੱਤੋਂ ਇੱਕ ਮੋਟਰਸਾਈਕਲ ਸਵਾਰ ਆਪਣੇ ਦੋ ਬੱਚਿਆਂ ਦੇ ਨਾਲ ਆ ਰਿਹਾ ਸੀ। ਦੋ ਬੱਚਿਆਂ ਦੇ ਸਵਾਰ ਨਾਲ ਆ ਜਿਹੜਾ ਉਹ ਵਿਅਕਤੀ ਆ ਰਿਹਾ ਸੀ, ਕੋਈ ਪਿੰਡ ਦਾ ਲੰਬੜਦਾਰ ਦੱਸਦੇ ਨੇ, ਜਿਹਦੇ ਕੋਲ ਕੋਈ ਥੋੜਾ ਬਹੁਤਾ ਸਮਾਨ ਵੀ ਸੀ। ਤੇ ਦੇਖ ਸਕਦੇ ਹੋ ਜਿਹੜਾ ਉਹਦਾ ਸਮਾਨ ਉਹਦੇ ਮਗਰ ਦੱਸਦੇ ਨੇ ਕਿ ਵੀ ਆ ਜੀਰੀ ਦਾ ਥੈਲਾ ਰੱਖਿਆ ਹੋਇਆ ਸੀ, ਜੀਰੀ ਦਾ ਥੈਲਾ ਰੱਖਿਆ ਹੋਇਆ ਸੀ। ਕਿਵੇਂ ਕਿਸ ਤਰ੍ਹਾਂ ਹਾਦਸਾ ਵਾਪਰਿਆ, ਦੱਸਿਆ ਤਾਂ ਇਹ ਜਾ ਰਿਹਾ ਕਿ ਵੀ ਜਿਹੜੀ ਗੱਡੀ ਵਾਲੇ ਦੀ ਸਪੀਡ ਸੀ, ਬਹੁਤ ਤੇਜ਼ ਦੀ ਸਪੀਡ ਸੀ ਤੇ ਸਮਾਣਾ ਰੋਡ ਤੋਂ ਗੱਡੀ ਸਵਾਰ ਆ ਰਿਹਾ ਸੀਗਾ ਤੇ ਮੋਟਰਸਾਈਕਲ ਸਵਾਰ ਦੇ ਨਾਲ ਦੋ ਬੱਚੇ ਵੀ ਸਨ, ਜਿਹਦੇ ਵਿੱਚੋਂ ਇੱਕ ਵਿਅਕਤੀ ਦੀ ਤੇ ਬੱਚੇ ਦੀ ਡੈਥ ਹੋ ਗਈ ਹੈ ਤੇ ਜਿਹੜਾ ਦੂਸਰਾ ਬੱਚਾ ਸੀਗਾ ਉਸ ਨੂੰ ਚੰਡੀਗੜ੍ਹ ਰੈਫਰ ਕੀਤਾ ਗਿਆ ਹੈ। ਤੇ ਸੂਤਰਾਂ ਦੀ ਜਾਣਕਾਰੀ ਹੈ, ਸੂਤਰਾਂ ਦੀ ਇੱਥੇ ਜਿਹੜੇ ਜਾਣਕਾਰੀ ਇੱਥੇ ਲੋਕ ਖੜੇ ਸੀਗੇ, ਉਹਨਾਂ ਨੇ ਦੱਸਿਆ ਕਿ ਬੜੀ ਦੂਰ ਤੱਕ ਗੱਡੀ ਸਵਾਰ ਬੱਚੇ ਨੂੰ ਤੇ ਮੋਟਰਸਾਈਕਲ ਸਵਾਰ ਨੂੰ ਦਰੜਦਾ ਹੀ ਲੈ ਗਿਆ। ਬਹੁਤ ਦੂਰ ਤੱਕ ਮੋਟਰਸਾਈਕਲ ਸਵਾਰ ਨੂੰ, ਬੱਚੇ ਨੂੰ ਤੇ ਮੋਟਰਸਾਈਕਲ ਸਵਾਰ ਨੂੰ ਦਰੜਦਾ ਲੈ ਗਿਆ ਤੇ ਬਹੁਤ ਹੀ ਦਰਦਨਾਕ ਹਾਦਸਾ ਹੋਇਆ। ਤੇ ਦਰਦਨਾਕ ਹਾਦਸੇ ਦੀ ਪ੍ਰਸ਼ਾਸਨ ਜਾਂਚ ਕਰ ਰਿਹਾ ਹੈ, ਕਿਵੇਂ ਐਕਸੀਡੈਂਟ ਹੋਇਆ, ਕੀ ਕਾਰਨ ਰਹੇ ਐਕਸੀਡੈਂਟ ਹੋਣ ਦੇ। ਤੇ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਆਪਣੇ ਕੈਮਰਾਮੈਨ ਨੂੰ ਕਹਾਂ ਵੀ ਸੜਕਾਂ ਤੇ ਪਈਆਂ ਨੇ। ਤੇ ਮੋਟਰਸਾਈਕਲ ਦੀ ਜੇ ਹਾਲਤ ਦੇਖੀ ਜਾਵੇ ਤਾਂ ਮੋਟਰਸਾਈਕਲ ਦੀ ਹਾਲਤ ਵੀ ਬਹੁਤ ਹੀ ਟੁੱਟ ਚੁੱਕਿਆ, ਬਹੁਤ ਭਾਰੀ ਗਿਣਤੀ ਦੇ ਵਿੱਚ ਮੋਟਰਸਾਈਕਲ ਦਾ ਨੁਕਸਾਨ, ਬਹੁਤ ਹੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ। ਇੱਥੋਂ ਸਹਿਜ ਹੀ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਉਸ ਬੱਚੇ ਦਾ, ਦੋਨਾਂ ਦੋ ਬੱਚਿਆਂ ਦਾ ਤੇ ਮੋਟਰਸਾਈਕਲ ਸਵਾਰ ਦਾ ਕਿਵੇਂ ਉਹਨਾਂ ਦਾ ਕੀ ਉਹਨਾਂ ਤੇ ਬੀਤੀ ਹੋਏਗੀ। ਕਿਉਂਕਿ ਜੇ ਹੁਣ ਗੱਲ ਕੀਤੀ ਜਾਵੇ ਪਿਛਲੇ ਇਹ ਜਿਹੜਾ ਦੋ ਹਜ਼ਾਰ ਪੱਚੀ ਸਾਲ ਚੜ੍ਹਿਆ ਸਮਾਣਾ ਸ਼ਹਿਰ ਵਾਸਤੇ ਤਾਂ ਬਹੁਤ ਹੀ ਮਾੜਾ ਦਿਨ ਚੜ੍ਹਿਆ। ਕੋਈ ਉਹ ਦਿਨ ਜਾਂਦਾ ਹੈ ਜਿੱਦਣ ਪਟਿਆਲਾ ਰੋਡ ਤੇ ਜਾਂ ਕਿਸੇ ਆਸ-ਪਾਸ ਨੇੜੇ ਤੇੜੇ ਕੋਈ ਉਹ ਦਿਨ ਜਾਂਦਾ ਜਿੱਦਣ ਕभी ਹਾਦਸਾ ਨਾ ਵਾਪਰਵੇ। ਅੱਜ ਕੁਝ ਹੀ ਦਿਨ ਹੋਏ ਨੇ ਜਿਹੜੇ ਸੱਤ ਮਾਸੂਮ ਬੱਚੇ ਤੇ ਇੱਕ ਡਰਾਈਵਰ ਦੀ ਡੈਥ ਹੋ ਗਈ ਸੀਗੀ ਤੇ ਬੀਤੇ ਦਿਨੀ ਦਾ ਪਤਾ ਲੱਗਿਆ ਕਿ ਦੋ ਬੱਚੇ ਵੀ ਭਾਖੜਾ ਦੇ ਵਿੱਚ ਵਹਿ ਗਏ ਸੀਗੇ। ਤੇ ਅੱਜ ਦੀ ਜਿਹੜੇ ਹੁਣ ਗੱਲ ਕੀਤੀ ਜਾਵੇ ਤਾਂ ਹੁਣ ਇੱਥੇ ਜਿੱਥੇ ਮਾਈਸਾ ਰੋਡ ਤੇ ਖੜੇ ਆ, ਦੋ ਬੱਚੇ ਤੇ ਇੱਕ ਚਾਲਕ ਸੀਗੇ ਕਿ ਵੀ ਮੋਟਰਸਾਈਕਲ ਸਵਾਰ ਦੇ ਉੱਤੇ ਉਹਨਾਂ ਨਾਲ ਜਿਹੜਾ ਦਰਦਨਾਕ ਹਾਦਸਾ ਹੋਇਆ ਦੇਖਿਆ ਨਹੀਂ ਜਾ ਸਕਦਾ। ਸਾਡੇ ਆਉਣ ਤੋਂ ਪਹਿਲਾਂ ਹੀ ਜਿਹੜੇ ਉਹ ਉਹਨਾਂ ਨੇ ਵਿਅਕਤੀਆਂ ਦੀਆਂ ਜਿਹੜੀ ਕਿ ਡੈੱਡ ਬੋਡੀਆਂ ਸੀਗੀਆਂ, ਉਹ ਹੁਣ ਸਿਵਲ ਹਸਪਤਾਲ ਲੈ ਗਏ ਨੇ ਤੇ ਉਹਦੇ ਪਰਿਵਾਰਕ ਮੈਂਬਰਾਂ ਨਾਲ ਵੀ ਗੱਲ ਕਰਾਂਗੇ ਕਿਵੇਂ ਇਹ ਹਾਦਸਾ ਵਾਪਰਿਆ। ਤੇ ਜੇ ਗੱਲ ਕੀਤੀ ਜਾਵੇ ਰਫ਼ਤਾਰ ਬਹੁਤ ਹੀ ਤੇਜ਼ ਹੈ ਹਰ ਵਿਅਕਤੀ ਦੀ ਕਿ ਵੀ ਅਸੀਂ ਅਸੀਂ ਪਹਿਲਾਂ ਚਲੇ ਜਾਈਏ। ਸਮਾਣਾ ਹਲਚਲ ਵੱਲੋਂ ਇਹੀ ਇਹੀ ਸੰਦੇਸ਼ਾ ਲਾਇਆ ਜਾਂਦਾ ਹੈ ਕਿ ਵੀ ਹੌਲੀ ਚੱਲੋ, ਆਪ ਵੀ ਬਚੋ ਤੇ ਦੂਸਰਿਆਂ ਨੂੰ ਵੀ ਬਚਾਓ। ਕਹਿਣ ਦਾ ਮਤਲਬ ਇਹ ਹੈ ਕਿ ਵੀ ਤੁਸੀਂ ਬਹੁਤ ਸਪੀਡ ਤੇ ਗੱਡੀ ਦੀ ਸਪੀਡ ਸੀ, ਗੱਡੀ ਬਹੁਤ ਤੇਜ਼ ਸਪੀਡ ਤੇ ਗੱਡੀ ਸੀ, ਦੇਖ ਸਕਦੇ ਹੋ ਗੱਡੀ ਕਿੱਥੇ ਪਈ ਹੈ, ਬਹੁਤ ਦੂਰੀ ਤੇ ਗੱਡੀ ਪਈ ਹੈ। ਤੇ ਜੇ ਮੋਟਰਸਾਈਕਲ ਸਵਾਰ ਦੀ ਗੱਲ ਕਰੀਏ, ਮੋਟਰਸਾਈਕਲ ਤੇ ਦੋ ਬੱਚੇ ਸਵਾਰ ਸੀਗੇ ਤੇ ਇੱਕ ਮੋਟਰਸਾਈਕਲ ਸਵਾਰ ਸੀ ਤੇ ਇੱਕ ਬੱਚੇ ਦੀ ਤੇ ਵਿਅਕਤੀ ਦੀ ਡੈਥ ਹੋ ਗਈ ਹੈ। ਤੇ ਜਿਹੜੇ ਉਹਦੇ ਹਾਲਤ ਹੈ ਕਿ ਵੀ ਜਿਹੜੀ ਹਾਲਤ ਮੋਟਰਸਾਈਕਲ ਦੀ ਹੈ ਕਿਸੇ ਤੋਂ ਲੁਕੀ ਨਹੀਂ ਹੈ। ਤੇ ਗੱਡੀ ਜਿਹੜੀ ਦੇਖ ਸਕਦੇ ਹੋ ਸੜਕ ਤੋਂ ਪੰਜਾਹ ਸੱਠ ਫੁੱਟ ਦੀ ਬਹੁਤ ਦੂਰੀ ਤੇ ਗੱਡੀ ਪਈ ਹੈ। ਦੱਸਦੇ ਤਾਂ ਇਹੀ ਨੇ ਕਿ ਵੀ ਗੱਡੀ ਦੀ ਸਪੀਡ ਬਹੁਤ ਹੀ ਤੇਜ਼ ਸੀ। ਦੇਖਦੇ ਹੁਣ ਇਹਦੇ ਵੱਲ ਕਿਸ ਦੀ ਗਲਤੀ ਸੀ ਤੇ ਹੁਣ ਪ੍ਰਸ਼ਾਸਨ ਵੀ ਇਸ ਵੱਲ ਮੌਕੇ ਤੇ ਪਹੁੰਚ ਚੁੱਕਿਆ, ਕਿਵੇਂ ਹਾਦਸਾ ਵਾਪਰਿਆ ਪ੍ਰਸ਼ਾਸਨ ਨਾਲ ਵੀ ਗੱਲ ਗੱਲਬਾਤ ਕਰਦੇ ਆ। ਇਹ ਹਾਦਸਾ ਕਿਵੇਂ ਵਾਪਰਿਆ ਇਹ ਕਿ ਵੀ ਪਤਾ ਲੱਗਿਆ ਕਿ ਵੀ ਉਹਦੇ ਮੋਟਰਸਾਈਕਲ ਸਵਾਰ ਦੇ ਉੱਤੇ ਦੋ ਬੱਚੇ ਸੀ ਤੇ ਇੱਕ ਵਿਅਕਤੀ ਸੀਗਾ।
ਹਾਂਜੀ ਹਾਂਜੀ
ਕੀ ਨਾਮ ਸੀ ਮੋਟਰਸਾਈਕਲ ਸਵਾਰ ਦਾ ਤੇ ਕਿਹੜੇ ਪਿੰਡ ਦਾ ਸੀ ਸਰ?
ਜੀ, ਸਾਨੂੰ ਪੌਣੇ ਕੁ ਬਾਰਾਂ ਵਜੇ ਇੱਥੋਂ ਇਤਲਾਹ ਮਿਲੀ ਸੀ ਕੰਟਰੋਲ ਰੂਮ ਤੋਂ ਵੀ ਇੱਕ RoadAccident ਹੋਇਆ ਅੰਮ੍ਰਿਤਸਰ ਰੋਡ 'ਤੇ।
ਜੀ।
ਚਲੋ ਅਸੀਂ ਮੌਕੇ 'ਤੇ ਹੀ ਪਹੁੰਚੇ ਸੀਗੇ। ਜਿਹੜਾ ਉਹ ਹੰਸਰਾਜ ਹੈ ਪੁੱਤਰ ਪਿਆਰਾ ਸਿੰਘ, ਉਹਦੇ ਬਾਰੇ ਚਾਬੇ ਦਾ, ਉਹਦੀ ਮੌਕੇ ਡੈਥ ਹੋ ਗਈ ਸੀ। ਉਹ ਮੋਰਚਰੀ।
ਤੇ ਉਹਦੇ ਨਾਲ ਸਰ ਦੋ ਬੱਚੇ ਵੀ ਸੀਗੇ।
ਹਾਂ, ਦੋ ਬੱਚੇ ਵੀ, ਜਿਹੜਾ ਉਹਨੇ ਇੱਕ ਦਾ ਨਾਂ ਹਰਮਨ ਹੈ, ਇੱਕ ਅ, ਨਾ ਨਵਜੋਤ, ਇੱਕ ਦਾ ਜਸ਼ਨ ਹੈ।
ਤਾਂ ਦੋਵੇਂ ਬੱਚੇ ਰਜਿੰਦਰਾ ਭੇਜੇ ਨੇ ਅਗਲੇ ਇਲਾਜ ਲਈ, ਅਜੇ ਉਹਨਾਂ ਦਾ ਇਲਾਜ ਚੱਲ ਰਿਹਾ।
ਤੇ ਜਦੋਂ ਤੁਸੀਂ ਆਏ ਸੀਗੇ ਇੱਥੋਂ ਦੋਵੇਂ ਬੱਚੇ ਠੀਕ ਸੀਗੇ?
ਹਾਂ, ਉਸ ਟਾਈਮ ਤਾਂ ਦੱਸ ਰਹੇ ਸੀ ਮੌਕੇ ਤੇ ਜਦੋਂ ਆਏ ਆ ਜੀ ਵੀ ਅੱਗੇ ਰੈਫਰ ਕਰੇ ਨੇ ਡਾਕਟਰ ਸਾਹਿਬ, ਕਹਿੰਦੇ ਵੀ ਹੈ ਸੀਰੀਅਸ ਨੇ।
ਜੀ ਜੀ।
ਹਾਂਜੀ ਹਾਂਜੀ।
ਤੇ ਕੁਝ ਪਤਾ ਨਹੀਂ ਲੱਗਿਆ ਗਲਤੀ ਕਿਹਨਾਂ ਦੀ ਸੀ ਜਾਂ ਕਿਸ ਤਰ੍ਹਾਂ ਜੀ ਗੱਡੀ ਸਪੀਡ?
ਹਾਂ, ਅਜੇ ਤਫਤੀਸ਼ ਕਰ ਰਹੇ ਆ, ਉਹਨਾਂ ਦੇ ਬਿਆਨ ਤੇ ਮੌਕੇ ਤੇ ਆਏ ਆ, ਗੱਡੀ ਅ, ਮੌਕਾ ਦੇਖ ਰਹੇ ਆ ਸਾਰਾ।
ਜੀ ਧੰਨਵਾਦ ਜੀ SAMANA HULCHAL NEWS ਨਾਲ ਗੱਲ ਕਰਨ ਲਈ।
ਹਾਂਜੀ।
ਦੇਖ ਸਕਦੇ ਹੋ ਇਹ ਉਹੀ ਰੋਡ ਹੈ, ਚਾਬਾ ਰੋਡ ਹੈ, ਜਿੱਥੋਂ ਕਿ ਵੀ ਉਹ ਮੋਟਰਸਾਈਕਲ ਸਵਾਰ ਆ ਰਿਹਾ ਸੀ, ਆਪਣੇ ਦੋ ਬੱਚਿਆਂ ਦੇ ਨਾਲ ਸੀ। ਤੇ ਜਿੱਥੇ ਤੱਕ ਜਾਣਕਾਰੀ ਮਿਲੀ ਹੈ ਕਿ ਵੀ ਗੱਡੀ ਦੀ ਸਪੀਡ ਬਹੁਤ ਜ਼ਿਆਦਾ ਸੀ ਤੇ ਗੱਡੀ ਦੀ ਸਪੀਡ ਦੇਖ ਸਕਦੇ ਹੋ ਗੱਡੀ ਵਾਲੇ ਤੋਂ ਵੀ ਬ੍ਰੇਕਾਂ ਨਾ ਲੱਗਦੀਆਂ ਲੱਗਦੀਆਂ ਵੀ ਦੇਖੋ ਗੱਡੀ ਕਿੰਨੀ ਦੂਰੀ ਤੇ ਜਾ ਪਈ ਹੈ। ਤੇ ਮੋਟਰਸਾਈਕਲ ਦੀ ਔਰ ਬੱਚਿਆਂ ਦੀਆਂ ਛੋਟੀਆਂ-ਛੋਟੀਆਂ ਚੱਪਲਾਂ ਵੀ ਪਈਆਂ ਨੇ ਇੱਥੇ, ਦੇਖ ਸਕਦੇ ਹੋ ਇੱਥੇ ਛੋਟੇ-ਛੋਟੇ ਬੱਚਿਆਂ ਦੀਆਂ ਚੱਪਲਾਂ ਵੀ ਪਈਆਂ ਨੇ। ਤੇ ਜੇ ਗੱਡੀ ਦਾ ਅੰਦਾਜ਼ਾ ਲਾਇਆ ਜਾ ਸਕਦਾ ਕਿ ਵੀ ਕਿੰਨੀ ਸਪੀਡ ਤੇ ਗੱਡੀ ਹੋਣੀ ਹੈ, ਕਿ ਵੀ ਕਿਸ ਤਰ੍ਹਾਂ ਇਹ ਦਰਦਨਾਕ ਹਾਦਸਾ ਹੋਇਆ। ਤੇ ਪ੍ਰਸ਼ਾਸਨ ਵੀ, ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਗਿਆ ਤੇ ਆਪਣੀ ਜਾਂਚ ਕਰ ਰਹੇ ਨੇ ਕਿਵੇਂ ਇਹ ਹਾਦਸਾ ਵਾਪਰਿਆ। ਤੇ ਅਸੀਂ ਵੀ ਇਹੀ SAMANA HULCHAL NEWS ਰਾਹੀਂ ਇਹੀ ਬੇਨਤੀ ਕਰਾਂਗੇ ਕਿ ਥੋੜਾ ਹੌਲੀ ਚੱਲਿਆ ਕਰੋ, ਆਪ ਵੀ ਬਚੋ ਤੇ ਦੂਸਰਿਆਂ ਨੂੰ ਵੀ ਬਚਾਓ। ਦੇਖ ਸਕਦੇ ਹੋ ਮਾਈਸਰ ਰੋਡ ਤੇ ਐਕਸੀਡੈਂਟ ਹੋਇਆ ਹੈ। ਸੂਤਰਾਂ ਦੀ ਜਾਣਕਾਰੀ ਦੱਸ ਰਹੇ ਨੇ ਕਿ ਵੀ
ਹਾਲ ਹੋ ਗਈ ਹੈ।
ਦੇਖ ਸਕਦੇ ਹੋ ਜਿਸ ਤੇ ਇੱਕ ਚਾਲਕ ਦੀ ਤੇ ਦੋ ਬੱਚੇ ਬੈਠੇ ਸੀਗੇ ਤੇ ਇਹਦੇ ਵਿੱਚ ਇੱਕ ਬੱਚੇ ਦੀ ਤੇ ਵਿਅਕਤੀ ਦੀ ਮੌਤ ਹੋ ਗਈ ਹੈ। ਜਿਵੇਂ ਜਿਵੇਂ ਜਾਣਕਾਰੀ ਮਿਲੀ ਹੈ, ਮੋਟਰਸਾਈਕਲ ਵੀ ਦੇਖ ਰਹੇ ਹੋ ਤੇ ਆਹ ਮੋਟਰਸਾਈਕਲ ਨੰਬਰ ਵੀ ਤੁਹਾਨੂੰ ਦਿਖਾ ਦਿੰਨੇ ਆ, ਪੀ ਬੀ ਗਿਆਰਾਂ ਪੀ ਬੀ ਤੇਈ ਐਫ ਇਕਾਹਠ ਅੱਸੀ ਨੰਬਰ ਹੈ ਮੋਟਰਸਾਈਕਲ ਦਾ। ਇੱਕ ਵਿਅਕਤੀ ਦੀ ਤੇ ਬੱਚੇ ਦੀ ਡੈਥ ਹੋ ਗਈ ਹੈ ਤੇ ਦੂਸਰੇ ਬੱਚੇ ਨੂੰ ਚੰਡੀਗੜ੍ਹ ਰੈਫਰ ਕੀਤਾ ਗਿਆ। ਤੇ ਜਿਹੜੀ ਜਾਣਕਾਰੀ ਦੱਸ ਰਹੇ ਨੇ ਕਿ ਵੀ ਗੱਡੀ ਦੀ ਜਿਹੜੀ ਸਪੀਡ ਸੀ ਬਹੁਤ ਤੇਜ਼ ਸੀ ਤੇ ਜਿਹੜਾ ਮੋਟਰਸਾਈਕਲ ਸਵਾਰ ਸੀਗਾ ਕੋਈ ਲੰਬੜਦਾਰ ਦੱਸਦੇ ਨੇ ਨਾਲ ਹੀ ਨੇੜੇ ਦੇ ਪਿੰਡ ਦਾ। ਤੇ ਬਾਕੀ ਜਿਹੜੀ ਜਾਣਕਾਰੀ ਹੈ ਤੇ ਹੋਰ ਵਿਅਕਤੀਆਂ ਤੋਂ ਵੀ ਜਾਣਕਾਰੀ ਕਵਰ ਕਰਦੇ, ਤੁਹਾਨੂੰ ਗੱਡੀ ਵੀ ਦਿਖਾ ਦਿੰਦੇ ਆ ਗੱਡੀ ਕਿੱਥੇ ਬਹੁਤ ਦੂਰੀ ਤੱਕ ਕਿ ਵੀ ਗੱਡੀ ਵਾਲਾ ਜਿਹੜਾ ਸੀਗਾ ਕਿ ਮੈਨੂੰ ਦਰੜਦਾ ਗਿਆ। ਤੇ ਗੱਡੀ ਵੀ ਦੇਖ ਸਕਦੇ ਹੋ ਕਿੱਥੇ ਪਈ ਹੈ, ਸੜਕ ਤੋਂ ਪੰਜਾਹ ਸੱਠ ਫੁੱਟ ਦੀ ਦੂਰੀ ਤੇ ਗੱਡੀ ਖੇਤਾਂ ਦੇ ਵਿੱਚ ਦੇਖ ਸਕਦੇ ਹੋ ਕਿੰਨੀ ਸਪੀਡ ਤੇ ਗੱਡੀ ਹੋਣੀ ਹੈ ਜਿਹੜੀ ਗੱਡੀ ਪਲਟੀ ਹੋਈ ਹੈ, ਇਹਦਾ ਸਹਿਜ ਹੀ ਅੰਦਾਜ਼ਾ ਲਾਇਆ ਜਾ ਸਕਦਾ। ਤੇ ਵਿਅਕਤੀ ਜਿਨ੍ਹਾਂ ਨੇ ਦੇਖਿਆ ਇਹ ਹਾਦਸਾ ਜਿਹੜਾ ਹੋਇਆ ਤੇ ਜਾਣਕਾਰੀ ਉਹਨਾਂ ਤੋਂ ਵੀ ਲੈਂਦੇ ਆ ਤੇ ਕੀ ਆਖਦੇ ਨੇ।
ਇਹ ਮਾਈਸਰ ਰੋਡ ਹੈ, ਸਮਾਣਾ ਤੋਂ ਮਾਈਸਰ।
ਕਿਹੜੇ ਚੈਨਲ ਤੇ news ਹੈ ਜੀ?
ਉੱਥੇ ਦੇਖ ਲਓ, ਉੱਥੇ ਵੱਜੀ ਏ ਗੱਡੀ, ਇੱਧਰ ਲੰਘ ਗਈ, ਮੋਟਰਸਾਈਕਲ ਉਹ ਉੱਥੇ ਖੜਿਆ, ਉੱਥੋਂ ਗੱਡੀ ਤੋਂ ਵੀ ਇੱਥੋਂ ਚੱਕ ਕੇ ਲੈ ਗਈ। ਇੰਨੀ ਤੇਜ਼ ਨਾਲ ਗੱਡੀ ਚਲਾ। ਮੈਂ ਇੱਕ ਦਿਨ ਨਾ ਇਹਨਾਂ ਨੂੰ ਕਹਿ ਕੇ ਵੀ ਗਿਆ, ਮੈਂ ਕਿਹਾ ਦੂਜੀਆਂ ਗੱਡੀਆਂ ਸਾਫ਼ ਕਰ ਦਿਓ, ਜਿਹੜਾ ਵੀ ਬੰਦਾ ਆਉਂਦਾ ਉਹੀ ਪੁਰਾਣੇ ਹਿਸਾਬ ਨਾਲ ਆਉਂਦਾ ਹੈ। ਸਮਝੇ? ਮੈਂ ਕਿਹਾ ਕਰਦੇ ਹਰੇਕ ਬੰਦਾ ਚੜ ਜਾਂਦਾ ਆ ਕੇ, ਗੱਡੀ ਆਉਂਦੀ ਹੁੰਦੀ ਹੈ ਜਦੋਂ ਤੇਜ਼। ਉਹ ਕਿੱਧਰੋਂ ਆ ਰਿਹਾ ਸੀ ਬੰਦਾ? ਉਹ ਤਾਂ ਇੱਧਰੋਂ ਆ ਰਿਹਾ ਸੀ ਯਾਰ। ਆ ਜੀਰੀ ਜੂਰੀ, ਇਹ ਗੱਡੀ ਇੱਧਰੋਂ ਆਉਂਦੀ ਸੀ, ਇੱਥੋਂ ਚੱਕ ਕੇ ਇਹ ਗੱਡੀ ਇੱਧਰ ਨੂੰ ਲੰਘ ਗਿਆ। ਵੇਖ, ਇੱਥੋਂ ਚੜੀ ਗੱਡੀ ਏ, ਇਹ ਗੱਡੀ ਕੱਟੀ ਹੋਣੀ ਨਾ ਇੰਨੇ ਨੂੰ ਉਹਦੀਆਂ ਜੀਰੀ ਜੂਰੀ ਵਿਚਾਰੇ ਦੀ ਖਿੱਲਰ ਗਈ ਆ। ਉਹ ਬੱਚੇ ਖੰਡ ਨਾਲਾ ਨੂੰ ਹੋਇਆ, ਇੱਕ ਪੋਤਾ ਤੇ ਮਰ ਗਿਆ ਮੌਕੇ ਤੇ।